ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਚੱਲ ਰਹੇ ਤਣਾਅਪੂਰਨ ਸਥਿਤੀ ਦੇ ਚੱਲਦਿਆਂ ਪ੍ਰਸ਼ਾਸਨ ਅਤੇ ਸਿਆਸੀ ਲੀਡਰਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜ਼ਾਰੀ ਕੀਤੀ ਐਡਵਾਈਸ ਦੇਤੇ ਪਾਲਣਾ ਕੀਤੀ ਜਾਵੇ ਇਸੇ ਲਈ ਤਹਿਤ ਲੁਧਿਆਣਾ ਲੋਕ ਸਭਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵਡਿੰਗ ਦੇ ਵੱਲੋਂ ਜਿੱਥੇ ਲੁਧਿਆਣਾ ਦੀ ਸਥਿਤੀ ਤੇ ਬਾਰੇ ਡਿਪਟੀ ਕਮਿਸ਼ਨਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਉੱਥੇ ਹੀ ਇਸ ਤੋਂ ਬਾਅਦ ਉਹਨਾਂ ਮੀਡੀਆ ਦੇ ਰੂਬਰੂ ਹੋਇਆ ਗਿਆ ਮੀਡੀਆ ਦੇ ਰੂਬਰੂ ਹੁੰਦੇ ਹੋਣਾਂ ਕਿਹਾ ਕਿ ਸੋ ਸਥਿਤੀ ਹਜੇ ਅਨੁਕੂਲ ਹੈ ਔਰ ਇਸ ਪ੍ਰਕਾਰ ਦੀ ਕੋਈ ਚਿੰਤਾ ਘਬਰਾਉਣ ਦੀ ਔਰ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈ ਡਿਪਟੀ ਕਮਿਸ਼ਨਰ ਨੇ तमाम ਜਿਹੜੀਆਂ ਗਾਈਡਲਾਈਨ ਜਾਰੀ ਕਰਨੀਆਂ ਹੁੰਦੀਆਂ ਉਹ ਪ੍ਰਕੌਸ਼ਨਸ ਲੈਣੇ ਹੁੰਦੇ ਆ ਉਹਰੇ ਹਾਸਤੇ ਸਾਰੀ ਇਹ ਮੀਟਿੰਗ ਤੇ ਅੱਜ ਪ੍ਰੈਸ ਬਰੀਫਿੰਗ ਹੋਈ ਸੀ ਕਿ ਪੈਨਿਕ ਨਹੀਂ ਕ੍ਰੀਏਟ ਕਰਨਾ ਝੂਠੀਆਂ ਅਫਵਾਹਾਂ ਨਹੀਂ ਫਲਾਉਣੀਆਂ ਜਿਹੜੀਆਂ ਹਦਾਇਤਾਂ ਹਨ ਸਰਕਾਰ ਵੱਲੋਂ ਉਹਨਾਂ ਦਾ ਸਾਰਿਆਂ ਨੇ ਇਨ ਬਿਨ ਪਾਲਣ ਕਰਨਾ ਹੈ ਉਹਰੇ ਤੇ तमाम ਜਿਹੜੀ ਅੱਜ ਮੀਟਿੰਗ ਤੇ ਬਰੀਫਿੰਗ ਸੀ ਜਮਾਪੁਰੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੈਗਾ ਜਿਵੇਂ ਹਾਂਜੀ ਜਿਹੜੀ ਜਮਾਪੁਰੀ ਕਰ ਰਹੇ ਜਿਹੜੇ ਰਾਸ਼ਨ ਜਮਾ ਕਰ ਲੈਣੇ ਆਪਣੇ ਘਰੇ ਮੇਰੀ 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 ਬੇਨਤੀ ਹੈ तमाम ਉਹਨਾਂ ਲੋਗਾ ਨੂੰ ਕਿ ਹਰ ਇੱਕ ਚੇਨ ਬਣੀ ਹੋਈ ਹੈ ਕਿ ਲੁਧਿਆਣੇ ਦੇ ਅੰਦਰ ਫਲਾਨੀ ਚੀਜ਼ ਦੀ ਫਲਾਨੇ ਦਿਨ ਸਪਲਾਈ ਆਉਂਦੀ ਹੈ ਹਰ ਪੰਪ ਦੀ ਸਪਲਾਈ ਕੋਈ ਦੂਸਰੇ ਦਿਨ ਲੈਂਦਾ ਕੋਈ ਤੀਸਰੇ ਦਿਨ ਲੈਂਦਾ ਇਸੇ ਤਰ੍ਹਾਂ ਰਾਸ਼ਨ ਦੀ ਸਪਲਾਈ ਕਿਸੇ ਦੀ ਦੂਸਰੇ ਦਿਨ ਤੀਸਰੇ ਦਿਨ ਆਉਂਦੀ ਹੈ ਅਗਰ ਤੁਸੀਂ ਜਮਾ ਖੋਰੀ ਕਰੋਗੇ ਇਸ ਤਰ੍ਹਾਂ ਸਾਰੇ ਲੋਕ ਇਕੱਠਾ ਕਰ ਲੋਗੇ ਮਾਲ ਤਾਂ ਪੈਨਿਕ ਰੀਟ ਹੋ ਜਾਏਗਾ ਦੁਕਾਨਾਂ ਤੇ ਭੀੜ ਲੱਗੇਗੀ ਤੁਹਾਡੇ ਘਰਾਂ ਚ ਰਾਸ਼ਨ ਜਮਾ ਹੋ ਜਾਏਗਾ ਜੀ ਦੇ ਨਾਲ ਆਮ ਜਨਤਾ ਦਾ ਨੁਕਸਾਨ ਹੋਏਗਾ ਜਿਹੜੀ ਚੀਜ਼ 50 ਰੁਪਏ ਦੀ ਮਿਲਦੀ ਉਹ 100 ਰੁਪਏ ਦੀ ਮਿਲੇਗੀ ਫਿਰ ਤੁਸੀਂ ਇਸ ਗੱਲ ਤੇ ਇਤਰਾਜ਼ ਕਰੋਗੇ ਸੋ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਕਿ ਜਿੱਥੇ ਤੁਸੀਂ ਜਾ ਕੇ ਰਾਸ਼ਨ ਜਮ੍ਹਾਂ ਕਰ ਲਓ ਔਰ ਪੰਜਾਬ ਐਸਾ ਸੁਭਾ ਜਿੱਥੇ ਕੋਈ ਵਿਅਕਤੀ ਭੁੱਖਾ ਨਹੀਂ ਰਹੇਗਾ ਨਾ ਅੱਜ ਤੱਕ ਰਿਹਾ ਹੈ ਨਾ ਪੰਜਾਬੀਆਂ ਨੇ ਕਿਸੇ ਨੂੰ ਰਹਿਣ ਦਿੱਤਾ ਤੇ ਨਾ ਕਦੇ ਐਸੀ ਨੌਬਤ ਆਈ ਹੈ ਫਿਰ ਜਮ੍ਹਾਂ ਖੋਰੀ ਵਾਲੇ ਪਾਸੇ ਸਾਰੇ ਨਾ ਜਾਓ ਇਸ ਤਰ੍ਹਾਂ ਨਾਲ ਭਗੜੜ ਮੱਚਦੀ ਹੈ ਇਸ ਤਰ੍ਹਾਂ ਨਾਲ ਰੇਸ ਲੱਗਦੀ ਹੈ ਇਸ ਨਾਲ ਨਾਲ ਸਾਡੀ ਆਮ ਜਨਤਾ ਦਾ ਨੁਕਸਾਨ ਹੁੰਦਾ ਹੈ ਔਰ ਜਿਹੜੇ ਜਮ੍ਹਾਂ ਖੋਰੀ ਹਾਸਤੇ ਰਾਸ਼ਨ ਦਿੰਦੇ ਵੀ ਹਮੇ ਉਹਨਾਂ ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਤੁਸੀਂ ਰੂਟੀਨ ਚ ਜਿਵੇਂ ਤੁਸੀਂ ਆਪਣੀ ਸੇਲ ਕਰਦੇ ਹੋ ਉਦਾਂ ਕਰੋ ਜਮ੍ਹਾਂ ਖੋਰੀ ਵਾਲੇ ਪਾਸੇ ਇਹ ਕੰਮ ਨਾ ਚਲਾਓ ਪ੍ਰਿੰਸ ਸਾਹਿਬ ਜਿਸ ਤਰ੍ਹਾਂ ਨਾਲ ਪੰਜਾਬ ਦੇ ਹੁਸ਼ਿਆਰਪੁਰ ਬਟਿੰਡਾ ਕਈ ਜਗ੍ਹਾ ਤੇ ਜਿਹੜੇ ਇਹ ਦੇਖਿਆ ਗਿਆ ਹੈਗਾ ਕਿ ਹਾਂਜੀ ਸੈਂਸਿਟਿਵ ਮਾਹੌਲ ਹੈ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ ਬਟ ਕਬਰੋਂ ਦੀ ਲੋੜ ਨਹੀਂ ਹੈ ਧ੍ਰਿੜਤਾ ਦੇ ਨਾਲ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਦੇਸ਼ ਨਾਲ ਖੜੇ ਹੋਣ ਦੀ ਲੋੜ ਹੈ ਅਸੀਂ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਲਈ ਤਿਆਰ ਹਰ ਹਰ ਲੜਾਈ ਲੜਨ ਲਈ ਤਿਆਰ ਹੈ ਲੇਕਿਨ ਅਗਰ ਪੈਨਿਕ ਕਰਾਂਗੇ ਕੋਈ ਠੀਕ ਹੈ ਕਿਤੇ ਕਿਤੇ ਪੈਨੇਟ੍ਰੇਸ਼ਨ ਕੀਤੀ ਹੈ ਕਿਤੇ ਕਿਤੇ ਸ਼ੈਲਿੰਗ ਮਿਲੀ ਹੈ ਕਿਤੇ ਕਿਤੇ ਡਰੋਨਸ ਮਿਲੇ ਹੈ ਪਰ ਬਹਾਦਰੀ ਨਾਲ ਹਿੰਦੁਸਤਾਨ ਦੀ ਫੌਜ ਨੇ ਉਹਨਾਂ तमाम ਚੀਜ਼ਾਂ ਦਾ ਮੁਕਾਬਲਾ ਕਰਦੇ ਹੋਏ ਪਾਕਿਸਤਾਨ ਨੂੰ ਧੂੜ ਚਟਾਉਣ ਦਾ ਕੰਮ ਕੀਤਾ ਠੀਕ ਹੈ ਥੈਂਕ ਯੂ ਇਨਫਾਰਮੇਸ਼ਨ ਆਏਗੀ ਉਹ ਡੀਪੀਆਰਓ ਦੇ ਰਹਾ ਹੈ ਡੀਪੀਆਰਓ ਦੇ ਰਾਹੀਂ ਡਿਪਟੀ ਕਮਿਸ਼ਨਰ ਅطلاع ਕਰਦੇ ਰਹਿਣਗੇ ਜੀ ਸਰ ਇੱਕ ਗੱਲ ਇਹ ਮੈਨੂੰ ਜਿੱਤਾ ਹੋਣਾ ਕੱਲ ਦੇ ਲੋਕਾਂ ਚ ਤਾਂ ਪੈਨਿਕ ਬਹੁਤ ਹੋਇਆ ਪੈਟਰੋਲ ਪੰਪ ਤੋਂ ਬਹੁਤ ਰਸ਼ਟ ਮਿਲ ਰਿਹਾ ਲੋਕ ਕਹਿੰਦੇ ਨੇ ਕਿ ਸਕਦੀਆਂ ਮਹਿੰਗੀਆਂ ਹੋ ਜਾਣਗੀਆਂ ਰਾਸ਼ਨ ਮਹਿੰਗਾ ਹੋ ਜਾਊਗਾ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ ਇੱਕ ਮੇਰੀ ਬੇਨਤੀ ਹੈ ਰਿਕੁਐਸਟ ਕਰਨਾ ਚਾਹੁੰਨਾ ਹੈ ਬਹੁਤ ਅੱਛਾ ਸਵਾਲ ਤੁਸੀਂ ਕੀਤਾ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਨਾ ਕਿਸੇ ਪ੍ਰਕਾਰ ਦਾ ਤੁਸੀਂ ਪੈਨਿਕ ਕ੍ਰੀਟ ਨਾ ਕਰੋ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਹਿੰਦੁਸਤਾਨ ਚ ਕਦੇ ਨੋਂ ਵਦਦੀ ਆਈ ਕਿ ਕਿਸੇ ਵਿਅਕਤੀ ਨੂੰ ਰਾਸ਼ਨ ਨਾ ਮਿਲਿਆ ਹੋਵੇ ਕਿਸੇ ਵਿਅਕਤੀ ਨੂੰ ਭੋਜਨ ਨਾ ਮਿਲਿਆ ਹੋਵੇ ਜਿਸ ਪ੍ਰਕਾਰ ਤੁਸੀਂ ਸਟੋਰੇਜ ਕਰਨ ਲੱਗਦੇ ਹੋ ਔਰੇ ਨਾਲ ਚੀਜ਼ਾਂ ਵਸਤੂਆਂ ਮਹਿੰਗੀਆਂ ਹੋ ਜਾਂਦੀਆਂ ਔਰ ਫਾਇਦਾ ਕੋਈ ਨਹੀਂ ਹੋਣਾ ਤੁਸੀ ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਹੈ ਕਿ ਜੀਰੇ ਕਰਕੇ ਤੁਸੀਂ ਸਟੋਰੇਜ ਕਰਨੀ ਸ਼ੁਰੂ ਕਰਤੀ ਇਹ ਸਾਡੀ ਜ਼ਿੰਮੇਵਾਰੀ ਹੈ ਅਸੀਂ ਇਸ तमाम ਚੀਜ਼ਾਂ ਇਹ ਦੇਖ ਰਹੇ ਹਾਂ ਅਗਰ ਐਸੀ ਕੋਈ ਦਿੱਕਤ ਆਏਗੀ ਤਾਂ ਤੁਹਾਨੂੰ ਪਹਿਲਾਂ ਇਤਲਾਹ ਕੀਤਾ ਜਾਏਗਾ ਮੇਰੀ ਬੇਨਤੀ ਹੈ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ ਸਟੋਰੇਜ ਕਰਨ ਵਾਲੇ ਵਿਕਤੀਆਂ ਤੋਂ ਥੋੜਾ ਗੁਰੇਜ਼ ਕਰਨ ਤੇ ਸਟੋਰੇਜ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਕਿਸੇ ਪ੍ਰਕਾਰ ਦਾ ਜੋ ਚੀਜ਼ ਵਸਤੂ ਸਾਨੂੰ ਚਾਹੀਦੀ ਹੈ ਉਹ ਆਮ ਰੁਟੀਨ ਤੇ ਜਿਵੇਂ ਅਸੀਂ ਪਹਿਲਾਂ ਲੈਨੇ ਉਹ ਹੀ ਸਾਨੂੰ ਲੈਣੀ ਚਾਹੀਦੀ ਹੈ ਨਾ ਕਿ ਕਿਸੇ ਪ੍ਰਕਾਰ ਦੇ ਪੈਨਿਕ ਦੇ ਥੱਲੇ ਆ ਕੇ ਸਾਨੂੰ ਘਰੇ ਸਮਾਨ ਜਮਾ ਕਰ ਲੈਣਾ ਚਾਹੀਦਾ ਹੈ ਕਿਉਂਕਿ ਇਹਰੇ ਨਾਲ ਦੂਜਿਆਂ ਦਾ ਤੁਸੀਂ ਹਿੱਸਾ ਖਾ ਜਾਂਦੇ ਹੋ ਖਾਮ ਖਾ ਜਿਹੜੀ ਸਪਲਾਈ 3 ਦਿਨਾਂ ਬਾਅਦ ਆਉਂਦੀ ਹੈ ਉਹ ਨੈਚੁਰਲੀ 3 ਦਿਨਾਂ ਬਾਅਦ ਆਉਣੀ ਹੈ ਲੁਧਿਆਣੇ ਦੇ ਅੰਦਰ ਤੇ ਤੁਸੀਂ ਉਹ ਸਾਰਾ ਕੰਮ ਸਟੋਰ ਕਰ ਲਓਗੇ ਤਾਂ ਉਹ ਅੱਧੇ ਦਿਨ ਚ ਮੁੱਕ ਜਾਏਗਾ ਫਿਰ ਪੈਨਿਕ ਕਰੇਟ ਹੁੰਦਾ ਇਸ ਕਰਨਾ ਪਲੀਜ਼ ਡੋਨਟ ਪੈਨਿਕ ਕਿਸੇ ਪ੍ਰਕਾਰ ਦੀ ਸਟੋਰੇਜ ਨਾ ਕਰੋ ਇੱਕ ਵੱਡੀ ਗੱਲ ਇਹ ਹੈ ਕਿ ਕੱਲ ਜਦੋਂ ਬਲੈਕਆਊਟ ਹੋਇਆ ਲੁਧਿਆਣੇ ਦੇ ਵਿੱਚ ਕਈ ਠੇਕੇ ਹੁੰਦੇ ਆ ਜਿਹੜੀਆਂ ਲਾਈਟਸ ਨੇ ਉਹ ਚੱਲਦੀਆਂ ਪਈਆਂ ਸੀ ਆਹ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਮਤਲਬ ਕੀ ਹੈ ਦੇਖੋ ਇਹ ਵੀ ਇਹ ਵੀ ਸਿਸ਼ਲ ਤੌਰ ਤੇ ਇਨਸਟਰਕਸ਼ਨ ਹੈ ਹੋ ਸਕਦਾ ਕਿਸੇ ਕੋਈ ਠੇਕੇ ਵਿਅਕਤੀ ਵਿਸ਼ੇਸ਼ ਐਸੀ ਗੱਲਾਂ ਕਰਦਾ ਹੋਵੇ ਲੇਕਿਨ ਮੇਰੀ ਬੇਨਤੀ ਹੈ ਰੈਸਟੋਰੈਂਟਸ ਵਾਲਿਆਂ ਨੂੰ ਹੋਟਲਸ ਵਾਲਿਆਂ ਨੂੰ ਬਾਹਰ ਵਾਲਿਆਂ ਨੂੰ ਠੇਕੇ ਵਾਲਿਆਂ ਨੂੰ ਕਿਰਪਾ ਕਰਕੇ ਅਸੀਂ ਨੌਰਮਸ ਦਾ ਸਭ ਨੇ ਫੋਲੋ ਕਰਨਾ ਹੈ ਬਲੈਕ ਆਊਟ ਮੀਨਸ ਇਹ ਕੋਈ ਇਹ ਨਹੀਂ ਹੈ ਵੀ ਇਕੱਲੇ ਕਿਸੇ ਇੱਕ ਚੀਜ਼ ਤੇ ਬਲੈਕ ਆਊਟ ਦੇ ਆਦੇਸ਼ ਹੈ ਪੂਰੇ ਹਰ ਵਿਅਕਤੀ ਨੂੰ ਹੈ ਔਰ ਬੀਇੰਗ ਅ ਗੁੱਡ ਸਿਟੀਜ਼ਨ ਬੀਇੰਗ ਅ ਗੁੱਡ ਸਿਟੀਜ਼ਨ ਸਾਨੂੰ ਸਾਰਿਆਂ ਨੂੰ ਇਹ ਕਾਇਦੇ ਕਾਨੂੰਨ ਤੇ ਨੌਰਮਸ ਦੀ ਪਾਲਣਾ ਕਰਨੀ ਚਾਹੀਦੀ ਹੈ ਪਰ ਹਾਂ ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਕਿ ਐਡਮਿਨਿਸਟ੍ਰੇਸ਼ਨ ਨੇ ਵੈਸੇ ਉਹ ਬੰਦ ਹੀ ਨਹੀਂ ਹੈ ਕਿ ਜਿਸ ਪ੍ਰਕਾਰ ਅੱਜ ਸਵੇਰ ਪ੍ਰੈਸ ਕਾਨਫਰੰਸ ਹੋਈ ਔਰ ਡਿਪਟੀ ਕਮਿਸ਼ਨਰ ਸਾਹਿਬ ਨੇ ਨਾਲ ਸੰਜੀਵ अरोड़ा ਜੀ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਬਿਕੋਜ਼ ਮੈਂਬਰ ਆਫ ਪਾਰਲੀਮੈਂਟ ਮੈਂ ਬੇਸ਼ੱਕ ਸਾਨੂੰ ਸੱਦੋ ਨਾ ਸੱਦੋ ਲੇਕਿਨ ਅਸੀਂ ਹਰ ਅਤਲਾ ਔਰ ਹਰ ਮੌਕੇ ਅਸੀਂ ਲੁਧਿਆਣੇ ਦੀ ਲੋਕਾਂ ਨਾਲ ਪੰਜਾਬ ਦੇ ਲੋਕਾਂ ਨਾਲ ਖੜੇ ਮਿਲਾਂਗੇ ਸੋ ਇਸ ਤਰ੍ਹਾਂ ਬੇਸ਼ੱਕ ਉਹ ਸਰਕਾਰ ਦੇ ਨਮਾਇੰਦੇ ਹੈ ਡਿਪਟੀ ਕਮਿਸ਼ਨਰ ਨੂੰ ਇਸ ਤਰ੍ਹਾਂ ਦਾ ਬਿਹੇਵ ਵੀਰ ਨਹੀਂ ਕਰਨਾ ਚਾਹੀਦਾ ਕਿ ਉਹ ਕਿਸੇ ਨਾਲ ਬਾਇਸਨੈਸ ਹੋਵੇ ਤੁਸੀਂ ਸਾਰਿਆਂ ਨੂੰ ਸਦੋ ਸਾਰੇ ਜਿਹੜੇ ਨਮਾਇੰਦੇ ਆ ਚਾਹੇ ਉਹ ਕਾਂਗਰਸ ਦੇ ਐ ਚਾਹੇ ਕਿਸੇ ਹੋਰ ਪਾਰਟੀ ਦੇ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਗਾਈਡਲਾਈਨਸ ਦੇ ਬਾਰੇ ਦੱਸੋ ਤਾਂ ਜੋ ਜਨਤਾ ਨੂੰ ਜਾ ਕੇ ਇਹਨਾਂ तमाम ਗਾਈਡਲਾਈਨਸ ਤੋਂ ਜਾਣੂ ਕਰਾਓ। ਸਰ ਐਨੀਮੇਸ਼ਨ ਜਿੱਦਾਂ ਸੀ ਸਿੱਧਾ ਸੀਗਾ ਪਰ ਨਾਲ ਜਦੋਂ ਅਰੋੜਾ ਜੀ ਆਏ ਨੇ ਤਾਂ ਉਹੀ ਚੀਜ਼ ਹੋ ਗਈ ਹੈ। ਸੋ ਮੇਰੇ ਉਹ ਯਾਰ ਫਿਰ ਉਹ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਕੁਝ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ ਮਸ਼ਹੂਰੀਆਂ ਇਸ ਤਰ੍ਹਾਂ ਦੀ ਗੱਲ ਕਰਨੀ ਸੋ ਕੋਈ ਫਰਕ ਨਹੀਂ ਪਰ ਮੈਨੂੰ ਮੇਰੀ ਬੇਨਤੀ ਹੈ ਐਡਮਿਨਿਸਟ੍ਰੇਸ਼ਨ ਨੂੰ ਐਡਮਿਨਿਸਟ੍ਰੇਸ਼ਨ ਬਿਹੇਵ ਜਿਹੜੀ ਹੈ ਉਹ ਐਡਮਿਨਿਸਟ੍ਰੇਸ਼ਨ ਦੀ ਤਰ੍ਹਾਂ ਕਰੇ ਨਾਟ ਕਿ ਕਿਸੇ ਪ੍ਰਤੀ ਬਾਇਸ ਕੋਈ ਆਪਣਾ ਫੈਸਲਾ ਲੈ ਕੇ ਜਾਂ ਆਪਣੇ ਤਰੀਕੇ ਨਾਲ ਉਹ ਕਰੇ ਅੱਜ ਬਹੁਤ ਸਹੀ ਗੱਲ ਹੋਈ ਉਸ ਦੇ ਵਿੱਚ ਵੀ ਕਾਫੀ ਵਿਰੋਧ ਕੀਤਾ ਗਿਆ ਆ ਮਾਲ ਕਿੱਥੇ ਹਾਊਸ ਮੀਟਿੰਗ ਹੋਈ ਸਰ ਨਗਰ ਨਿਗਮ ਨੂੰ ਹਾਊਸ ਮੀਟਿੰਗ ਸੀਗੀ ਇਹ ਇਸ ਤੋਂ ਗੱਲ ਨੂੰ ਵੀ ਲੈ ਕੇ ਐਕਚੁਅਲੀ ਆਪੋਜੀਸ਼ਨ ਨੇ ਹਰ ਚੀਜ਼ ਦਾ ਵਿਰੋਧ ਕਰਨਾ ਹੈ ਜਿਸ ਜਿਹੜੀਆਂ ਚੀਜ਼ਾਂ ਨਹੀਂ ਗੱਲ ਠੀਕ ਹੋ ਰਹੀਆਂ ਪੂਰੇ ਤੇ तमाम ਜਿਹੜੇ ਕਾਉਂਸਲਰਸ ਨੇ ਜਾਂ ਉਥੋਂ ਦੇ ਨਮਾਇंदे ਨੇ ਉਹਨਾਂ ਨੇ ਇਤਰਾਜ਼ ਜਤਾਉਣਾ ਉਹਨਾਂ ਨੇ ਆਪਣਾ ਇਤਰਾਜ਼ ਜਤਾਇਆ ਹੋਏਗਾ ਔਰ ਮੈਨੂੰ ਲੱਗਦਾ ਕਿ ਆਪੋਜੀਸ਼ਨ ਦਾ ਕੰਮ ਹੀ ਇਹ ਹੁੰਦਾ ਹੈ ਕਿ ਸਮੇਂ-ਸਮੇਂ ਸਰ ਸਥਾਤਰੀ ਸਰਕਾਰ ਨੂੰ ਕਾਰਪੋਰੇਸ਼ਨ ਦੇ ਨਮਾਇੰਦਿਆਂ ਨੂੰ ਮੇਅਰ ਨੂੰ ਅਲੱਗ-ਅਲੱਗ ਚੀਜ਼ਾਂ ਜੋ ਮਹੱਲਿਆਂ ਦੇ ਵਿੱਚ ਵਾਪਰ ਰਹੀਆਂ ਉਹਨਾਂ ਤੋਂ ਸੁਚੇਤ ਕਰਾਉਣਾ ਦੱਸਦੇ ਰਹਿਣਾ ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਰਹਿਣਾ ਆਮ ਜਨਤਾ ਦੀ ਸੋ ਇਸ ਕਰਕੇ ਸਾਡਾ ਕੰਮ ਹੈ ਵਿਧਾਨ ਸਭਾ ਦੇ ਵਿੱਚ ਸਾਡਾ ਕੰਮ ਹੈ ਇਸ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ ਗਲੀਆਂ ਦੇ ਵਿੱਚ ਜਾ ਕੇ ਆਮ ਜਨਤਾ ਦੇ ਨਾਲ ਖੜੇ ਹੋ ਕੇ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਸਰ ਸਵਾਲ ਇਸ ਗੱਲ ਨੂੰ ਵੀ ਲੈ ਕੇ ਚੱਕੇ ਜਾ ਰਹੇ ਨੇ ਕਿ ਕਿ ਯੁੱਧ ਜਰਰੀ ਸਥਿਤੀ ਹਾਂਜੀ ਇੱਥੇ ਯੁੱਧ ਜਿੱਤਦਾ ਦੀ ਸਥਿਤੀ ਹਾਂਜੀ ਸਵਾਲ ਇਸ ਗੱਲ ਨੂੰ ਲੈ ਕੇ ਚੱਕੇ ਜਾ ਰਹੇ ਨੇ ਕਿ ਜੰਗ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਆ ਸਕੂਲਾਂ ਦੀ ਛੁੱਟੀਆਂ ਜਿਹੜੀਆਂ ਨੇ ਰੱਦ ਕੀਤੀਆਂ ਨੇ ਨੈਸ਼ਨਲ ਲੈਵਲ ਤੇ ਇੱਕ ਤੋਂ ਬਾਅਦ ਇਹ ਕਿ ਜਿਹੜੀਆਂ ਨੇ ਸੁਰੱਖਿਆ ਦੀ ਮੀਟਿੰਗ ਹੋ ਰਹੀ ਨੇ ਕਿ ਲੁਧਿਆਣੇ ਦੇ ਅੰਦਰ ਜਿਹੜੀ ਨਗਰ ਨਿਗਮ ਹਾਊਸ ਦੀ ਮੀਟਿੰਗ ਆ ਕਿ ਇਸ ਨੂੰ ਟਾਲਿਆ ਨਹੀਂ ਜਾ ਸਕਦਾ ਸੀ ਸੋ ਦੇਖੋ ਮੈਂ ਇਸ ਤਰ੍ਹਾਂ ਨਾਲ ਮੈਂ ਨਹੀਂ ਹੈ ਜਿਹੜੇ ਰੂਟੀਨ ਦੇ ਸਾਡੇ ਕੰਮ ਹੈ ਉਹ ਤਾਂ ਅਸੀਂ ਕਰਨੀ ਕਰਨੇ ਜਿਹੜੇ ਰੂਟੀਨ ਦੇ ਕੰਮ ਹੈ ਨਗਰ ਨਿਗਮ ਦੀ ਅਗਰ ਮੀਟਿੰਗ ਹੋਗੀ ਮੈਨੂੰ ਨਹੀਂ ਲੱਗਦਾ ਕਿ ਇਹ ਇਹਨੂੰ ਟਾਲ ਦਿੰਦੇ ਜਾਇਰੇ ਨਾਲ ਕੋਈ ਫਰਕ ਪੈਣਾ ਸੀਗਾ ਜਿਹੜੇ ਰੂਟੀਨ ਦੇ ਕੰਮ ਅਸੀਂ ਰੋਜ਼ਾਨਾ ਕਰਦੇ ਆਂ ਔਰ ਕਰਨੇ ਹਾਂ ਅਸੀਂ ਨੋਰਮਸ ਤੇ ਸਟਿਕ ਰਹਿਣਾ